Waheguru ji ਕਾ ਖਾਲਸਾ, waheguru ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜਿਹੜਾ ਅੱਜ ਦਾ ਉਪਾਅ ਹੈ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਵਿਆਹ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਰਿਸ਼ਤੇ ਹੋ ਕੇ ਟੁੱਟ ਜਾਂਦੇ ਹਨ ਜਾਂ ਫਿਰ ਰਿਸ਼ਤਾ ਹੋਣ ਦੇ ਸਮੇਂ ਕਾਫੀ ਰੁਕਾਵਟਾਂ ਆਉਂਦੀਆਂ ਨੇ। ਅੱਜ ਦਾ ਇਹ ਉਹਨਾਂ ਲਈ ਉਪਾਅ ਬਹੁਤ ਹੀ ਜ਼ਿਆਦਾ ਖਾਸ ਹੈ ਤੇ ਮਹੱਤਵਪੂਰਨ ਹੈ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਉਹਨਾਂ ਲੋਕਾਂ ਦੇ ਲਈ ਲਾਭਦਾਇਕ ਹੋਣ ਵਾਲੀ ਹੈ ਤੇ ਅੱਜ ਦਾ ਉਪਾਅ ਕਰਨ ਦੇ ਨਾਲ ਜਿਹੜੇ ਲੋਕਾਂ ਦੀ ਉਮਰ ਲੰਘ ਚੁੱਕੀ ਹੈ, ਭਾਵ ਕਿ ਤੀਹ ਤੋਂ ਚਾਲੀ ਸਾਲ ਤੱਕ ਹੋ ਚੁੱਕੇ ਹਨ, ਉਹਨਾਂ ਦਾ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਵਿਆਹ ਹੋ ਜਾਵੇਗਾ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਵਿੱਚ ਬੈਠ ਕੇ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਹੀ ਸਭ ਤੋਂ ਵੱਡੀ ਗੱਲ ਸੰਗਤ ਜੀ, ਖਾਸ ਗੱਲ ਇਸ ਵੀਡੀਓ ਦੀ, ਇਸ ਉਪਾਅ ਦੀ ਇਹ ਹੈ ਕਿ ਤੁਹਾਡਾ ਇੱਕ ਵੀ ਰੁਪਈਆ ਖਰਚਾ ਨਹੀਂ ਹੋਵੇਗਾ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਵਿੱਚ ਜਿੱਥੇ ਵੀ ਤੁਸੀਂ ਪਾਠ ਪੂਜਾ ਦਾ ਸਥਾਨ ਬਣਾਇਆ ਹੋਇਆ ਹੈ, ਜਿੱਥੇ ਤੁਸੀਂ ਬੈਠ ਕੇ ਪਰਮਾਤਮਾ ਨੂੰ ਯਾਦ ਕਰਦੇ ਹੋਵੋਗੇ, ਜੇਕਰ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਤਾਂ ਫਿਰ ਜਿੱਥੇ ਵੀ ਬੈਠ ਕੇ ਤੁਸੀਂ waheguru ਜੀ ਨੂੰ ਯਾਦ ਕਰਦੇ ਹੋ, ਪਾਠ ਕਰਦੇ ਹੋ, ਇਸ ਉਪਾਅ ਨੂੰ ਤੁਸੀਂ ਉੱਥੇ ਬੈਠ ਕੇ ਕਰ ਸਕਦੇ ਹੋ। ਸੰਗਤ ਜੀ, ਇਸ ਉਪਾਅ ਨੂੰ ਕਰਨ ਦੀ ਕੋਈ ਵੀ ਜ਼ਿਆਦਾ ਤੁਹਾਡਾ ਖਰਚਾ ਨਹੀਂ ਹੋਣ ਵਾਲਾ, ਕੋਈ ਤੁਹਾਡੀ ਜ਼ਿਆਦਾ ਮਿਹਨਤ ਨਹੀਂ ਲੱਗਣ ਵਾਲੀ ਤੇ ਨਾਲ ਦੀ ਨਾਲ ਤੁਹਾਨੂੰ ਇਸ ਉਪਾਅ ਦੇ ਵਿੱਚੋਂ ਇੱਕ ਰੁਪਏ ਦੀ ਚੀਜ਼ ਵੀ ਬਾਹਰੋਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ। ਇਸ ਨੂੰ ਕਰਨ ਦੇ ਤਰੀਕੇ ਦੇ ਨਾਲ ਕਿਹੜੀ ਵਿਧੀ ਦੇ ਨਾਲ ਕਰਨਾ ਹੈ ਤੇ ਕਿਹੜੇ ਦਿਨ ਕਰਨਾ ਹੈ, ਇਹ ਸਾਰੀ ਹੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ ਜੀ। ਸੰਗਤ ਜੀ, ਇਸ ਲਈ ਤੁਸੀਂ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸਰਵਣ ਕਰ ਲੈਣਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ waheguru ਜੀ ਲਿਖ ਕੇ ਹਾਜ਼ਰੀ ਵੀ ਲਗਵਾ ਦਿਓ ਜੀ, ਤਾਂ ਜੋ waheguru ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ। ਤਾਂ ਸਾਧ ਸੰਗਤ ਜੀ, ਤੁਸੀਂ ਦੇਖਦੇ ਹੋ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵਿਆਹ ਦੇ ਰਿਸ਼ਤੇ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਵਿੱਚ ਪ੍ਰੋਬਲਮ ਦੇਖਣ ਨੂੰ ਮਿਲ ਰਹੀ ਹੈ। ਕਿਸੇ ਦਾ ਇਹ ਕਹਿਣਾ ਹੁੰਦਾ ਹੈ ਕਿ ਰਿਸ਼ਤਾ ਨਹੀਂ ਹੁੰਦਾ ਤੇ ਕਿਸੇ ਦਾ ਇਹ ਕਹਿਣਾ ਹੁੰਦਾ ਹੈ ਕਿ ਵਿਆਹ ਨਹੀਂ ਹੁੰਦਾ। ਕਿਸੇ ਦਾ ਰਿਸ਼ਤਾ ਹੋ ਕੇ ਟੁੱਟ ਜਾਂਦਾ ਹੈ ਜਾਂ ਫਿਰ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਵਿਆਹ ਤੱਕ ਕੋਈ ਵੀ ਕੋਈ ਪ੍ਰੋਬਲਮ, ਮੁਸ਼ਕਲ, ਪਰੇਸ਼ਾਨੀ ਆ ਜਾਂਦੀ ਹੈ। ਸੰਗਤ ਜੀ, ਸਾਰੀਆਂ ਹੀ ਪਰੇਸ਼ਾਨੀਆਂ ਦਾ ਹੱਲ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਇਸ ਕਰਕੇ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਦੇਖਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਸ਼ਾਮ ਦੇ ਸਮੇਂ ਕਰ ਸਕਦੇ ਹੋ।
ਸ਼ਾਮ ਦੇ ਸਮੇਂ ਤੋਂ ਲੈ ਕੇ ਰਾਤ ਤੱਕ ਜਿਸ ਵੀ ਸਮੇਂ ਤੁਹਾਡੇ ਕੋਲ ਫ੍ਰੀ ਟਾਈਮ ਮਿਲਦਾ ਹੈ, ਤੁਹਾਨੂੰ ਸਮਾਂ ਮਿਲਦਾ ਹੈ, ਤੁਸੀਂ ਕਰ ਸਕਦੇ ਹੋ। ਪਰ ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਹੀ ਕਰਨਾ ਹੈ। ਸੋ ਅਸੀਂ ਕੀ ਕਰਨਾ ਹੈ ਕਿ ਸ਼ੁੱਕਰਵਾਰ ਦੇ ਦਿਨ ਸ਼ਾਮ ਦੇ ਸਮੇਂ, ਜਿਸ ਸਮੇਂ ਤੁਸੀਂ ਸੌਣ ਲਈ ਜਾਂਦੇ ਹੋ ਆਪਣੇ ਬੈੱਡਰੂਮ ਦੇ ਵਿੱਚ, ਉਸ ਤੋਂ ਪਹਿਲਾਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਤਿੰਨ ਟੁਕੜੇ ਤੁਸੀਂ ਲੈਣੇ ਹਨ ਗੁੜ ਦੇ। ਟੁਕੜੇ ਇੰਨੇ ਵੀ ਛੋਟੇ ਨਹੀਂ ਹੋਣੇ ਚਾਹੀਦੇ ਜਿਵੇਂ ਕਿ ਨਿੰਬੂ ਦਾ ਆਕਾਰ ਹੁੰਦਾ ਹੈ, ਨਿੰਬੂ ਦਾ ਸਾਈਜ਼ ਹੁੰਦਾ ਹੈ। ਇੰਨੇ ਸ਼ੁਕ ਇੰਨੇ ਛੋਟੇ ਟੁਕੜੇ ਨਹੀਂ ਲੈਣੇ, ਜਿਵੇਂ ਕਿ ਸੇਬ ਦਾ ਜਿੰਨਾ ਆਕਾਰ ਹੁੰਦਾ ਹੈ, ਜਿੰਨਾ ਕੁ ਉਸਦਾ ਸਾਈਜ਼ ਹੁੰਦਾ ਹੈ, ਗੁੜ ਦੇ ਤੁਸੀਂ ਚਾਰ ਟੁਕੜੇ ਸੇਬ ਦੇ ਆਕਾਰ ਦੇ ਲੈ ਲੈਣੇ ਹਨ। ਤੇ ਜਿਹੜੇ ਤੁਸੀਂ ਇਹ ਟੁਕੜੇ ਗੁੜ ਦੇ ਲਏ ਹੋਣਗੇ, ਉਹਨਾਂ ਨੂੰ ਤੁਸੀਂ ਇੱਕ ਕਟੋਰੀ ਵਿੱਚ ਰੱਖਣਾ ਹੈ। ਜਿਵੇਂ ਕਿ ਜਦੋਂ ਤੁਸੀਂ ਰਾਤ ਦੇ ਸਮੇਂ ਆਪਣੀ ਰਸੋਈ ਵਿੱਚ ਕੰਮ ਕਾਰ ਕਰਕੇ ਵਿਹਲੇ ਹੋ ਜਾਂਦੇ ਹੋ ਤੇ ਸੌਣ ਦੇ ਲਈ ਜਾਂਦੇ ਹੋ, ਉਸ ਸਮੇਂ ਤੁਸੀਂ ਤਿੰਨ ਗੁੜ ਦੇ ਟੁਕੜੇ ਲੈਣੇ ਹਨ ਤੇ ਉਹਨਾਂ ਟੁਕੜਿਆਂ ਨੂੰ ਅਲੱਗ-ਅਲੱਗ ਕਟੋਰੀ ਵਿੱਚ ਪਾਉਣਾ ਹੈ। ਜਿਹੜਾ ਤੀਸਰਾ ਹੋਵੇਗਾ, ਉਸ ਨੂੰ ਵੀ ਤੁਸੀਂ ਅਲੱਗ ਕਟੋਰੀ ਵਿੱਚ ਪਾ ਲਓ। ਇਸ ਨੂੰ ਪਾਉਣ ਤੋਂ ਬਾਅਦ ਵਿੱਚ ਤੁਸੀਂ ਇੱਕ ਕੋਲ ਜਲ ਰੱਖ ਲਓ। ਤੁਹਾਡੇ ਘਰ ਵਿੱਚ ਸ਼ੁੱਧ ਜਲ ਹੋਵੇਗਾ, ਕਿਸੇ ਵੀ ਤੀਰਥ ਸਥਾਨ ਦਾ, dharmik ਸਥਾਨ ਦਾ ਜਲ ਹੋਵੇਗਾ, ਤੁਸੀਂ ਉਹ ਗਲਾਸ ਜਾਂ ਫਿਰ ਗੜਵੀ ਵਿੱਚ ਪਾ ਕੇ ਰੱਖ ਲਓ। ਇਸ ਤਰ੍ਹਾਂ ਜਿਹੜਾ ਇੱਕ ਦੋ ਟੁਕੜੇ ਤੁਸੀਂ ਰਸੋਈ ਵਿੱਚ ਰਹਿਣ ਦਿੰਦੇ ਹਨ ਤੇ ਇੱਕ ਟੁਕੜਾ ਤੁਸੀਂ ਗੁੜ ਦਾ ਜਿਹੜਾ ਹੈ, ਗੜਵੀ ਜੋ ਜਲ ਵਾਲੀ ਹੈ, ਇਸ ਨੂੰ ਤੁਹਾਡੇ ਘਰ ਦੇ ਵਿੱਚ ਜੇਕਰ ਬੱਚਾ ਹੈ ਜਿਸ ਦਾ ਵਿਆਹ ਸ਼ਾਦੀ ਰਿਸ਼ਤੇ ਨੂੰ ਲੈ ਕੇ ਮਾਤਾ ਪਿਤਾ ਪਰੇਸ਼ਾਨ ਹਨ, ਜੇਕਰ ਉਹ ਬੱਚਾ ਘਰ ਵਿੱਚ ਹੈ ਤਾਂ ਇਹ ਗੜਵੀ ਜਿਸ ਵਿੱਚ ਤੁਸੀਂ ਜਲ ਪਾਇਆ ਹੈ, ਉਸ ਦੇ ਉੱਪਰ ਕਟੋਰੀ, ਇੱਕ ਗੁੜ ਦੀ ਕਟੋਰੀ ਉੱਪਰ ਇੱਕ ਗੁੜ ਦੀ ਟੁਕੜੀ ਰੱਖ ਦਿਓ ਤੇ ਉਸ ਨੂੰ ਬੱਚੇ ਦੇ ਸਿਰਹਾਣੇ ਨੀਚੇ ਰੱਖ ਆਉਣਾ ਹੈ। ਕਹਿਣ ਤੋਂ ਭਾਵ ਕਿ ਜਿਹੜੇ ਸਾਈਡ ਉਸ ਬੱਚੇ ਦਾ ਸਿਰ ਹੋਵੇਗਾ, ਸਿਰ ਦੇ ਨੀਚੇ ਤੁਸੀਂ ਇਸ ਗੜਵੀ ਨੂੰ ਰੱਖ ਆਉਣਾ ਹੈ। ਇਸੇ ਤਰ੍ਹਾਂ ਹੁਣ ਕਈ ਲੋਕਾਂ ਦਾ ਇਹ ਵੀ ਕਹਿਣਾ ਹੋਵੇਗਾ ਕਿ ਸਾਡੇ ਬੱਚੇ ਤਾਂ ਘਰ ਤੋਂ ਬਾਹਰ ਰਹਿੰਦੇ ਹਨ, ਵਿਦੇਸ਼ ਵਿੱਚ ਰਹਿੰਦੇ ਹਨ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਬੱਚੇ ਨਹੀਂ ਰਹਿੰਦੇ, ਵਿਦੇਸ਼ ਵਿੱਚ ਰਹਿੰਦੇ ਨੇ, ਤਾਂ ਤੁਸੀਂ ਇਸ ਸੇਮ ਪ੍ਰੋਸੈਸ ਦੇ ਨਾਲ ਇੱਕ ਗੜਵੀ ਤੇ ਇੱਕ ਟੁਕੜੀ ਗੁੜ ਦੀ ਕਟੋਰੀ ਦੇ ਵਿੱਚ ਪਾ ਕੇ ਇਸ ਨੂੰ ਤੁਸੀਂ ਸੌਂਦੇ ਸਮੇਂ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਸੌਂ ਸਕਦੇ ਹੋ। ਜੇਕਰ ਤੁਹਾਡੇ ਬੱਚੇ ਘਰ ਵਿੱਚ ਤੁਹਾਡੇ ਕੋਲ ਨਹੀਂ ਰਹਿੰਦੇ ਤਾਂ ਇਸੇ ਤਰ੍ਹਾਂ ਸਿਰਹਾਣੇ ਦੇ ਨੀਚੇ ਜਿਵੇਂ ਤੁਸੀਂ ਰਾਤ ਦੇ ਸਮੇਂ ਸੌਂ ਜਾਓਗੇ, ਸਵੇਰੇ ਉੱਠ ਕੇ ਦੱਸਿਆ ਆਪਣਾ ਨਹਾ ਧੋ ਕੇ, ਨਹਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜਾ ਵੀ ਤੁਸੀਂ ਤੁਹਾਡੇ ਘਰ ਦੇ ਵਿੱਚ ਮਾਤਾ ਜੀ ਦੀ ਜਾਂ ਗੁਰੂ ਮਹਾਰਾਜ ਜੀ ਦੀ ਤਸਵੀਰ ਹੈ ਤਾਂ ਤੁਸੀਂ ਉਹਨਾਂ ਦੀ ਤਸਵੀਰ ਦੇ ਸਾਹਮਣੇ ਬੈਠ ਜਾਣਾ। ਤੇ ਇਸ ਤੋਂ ਇਲਾਵਾ ਅਗਰ ਤੁਸੀਂ ਆਪਣੇ ਘਰ ਵਿੱਚ ਇੱਕ ਦਿਨ ਪਹਿਲਾਂ ਸ਼ਾਮ ਨੂੰ ਠੰਡਾ ਭੋਜਨ ਬਣਾਇਆ ਹੋਇਆ ਹੈ ਤਾਂ ਤੁਸੀਂ ਕੀ ਕਰਨਾ ਹੈ, ਉਸ ਬਾਸੀ ਭੋਜਨ ਦੇ ਨਾਲ ਮਾਤਾ ਨੂੰ ਭੋਗ ਲਗਵਾਉਣਾ ਹੈ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਘਰ ਵਿੱਚ ਭੋਜਨ ਨਹੀਂ ਤਿਆਰ ਕੀਤਾ ਹੋਵੇਗਾ ਇੱਕ ਦਿਨ ਪਹਿਲਾਂ ਤਾਂ ਤੁਸੀਂ ਕੀ ਕਰਨਾ ਹੈ, ਜੋ ਰਾਤ ਦੇ ਸਮੇਂ ਰਸੋਈ ਦੇ ਵਿੱਚ ਦੋ ਟੁਕੜੇ ਗੁੜ ਦੇ ਛੱਡੇ ਸਨ, ਉਹਨਾਂ ਵਿੱਚੋਂ ਇੱਕ ਕਟੋਰੀ ਗੁੜ ਦਾ ਟੁਕੜਾ ਤੁਸੀਂ ਚੁੱਕ ਕੇ ਲਿਆ ਕੇ ਮਾਤਾ ਨੂੰ ਉਸ ਗੁੜ ਦਾ ਭੋਗ ਲਗਵਾ ਦੇਣਾ ਹੈ। ਇਸੇ ਤਰ੍ਹਾਂ ਭੋਗ ਲਗਵਾਉਣ ਤੋਂ ਬਾਅਦ ਦੇ ਵਿੱਚ ਉਸ ਗੁੜ ਦੇ ਟੁਕੜੇ ਨੂੰ ਤੁਸੀਂ ਪ੍ਰਸ਼ਾਦ ਦੇ ਤੌਰ ਤੇ ਖਾ ਸਕਦੇ ਹੋ। ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਮਾਤਾ ਨੂੰ ਇੱਕ ਠੰਡਾ ਦੀਪਕ ਵੀ ਅਰਪਿਤ ਕਰ ਸਕਦੇ ਹੋ। ਉਹ ਇਸ ਤਰੀਕੇ ਨਾਲ ਕਿ ਤੁਸੀਂ ਇੱਕ ਆਟੇ ਦਾ ਦੀਵਾ ਤਿਆਰ ਕਰ ਲਓ, ਉਸ ਵਿੱਚ ਵੱਟੀ ਲਗਾ ਕੇ ਤਾਂ ਸਰ੍ਹੋਂ ਦਾ ਤੇਲ ਪਾ ਕੇ ਜਾਂ ਫਿਰ ਘਿਓ ਪਾ ਕੇ ਤੁਸੀਂ ਮਾਤਾ ਦੇਵੀ ਦੇ ਅੱਗੇ ਅਰਪਿਤ ਕਰ ਦੇਣਾ ਹੈ, ਉਸ ਨੂੰ ਜਲਾਉਣਾ ਨਹੀਂ ਹੈ। ਇਸ ਤਰੀਕੇ ਦੇ ਨਾਲ ਠੰਡਾ ਦੀਵਾ ਅਰਪਿਤ ਕਰਨਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਨੇੜੇ ਤੇੜੇ ਆਸ-ਪਾਸ ਕਿਤੇ ਸ਼ੀਤਲਾ ਮਾਤਾ ਜੀ ਦਾ ਮੰਦਿਰ ਹੈ ਤਾਂ ਤੁਸੀਂ ਇਹ ਜੋ ਗੁੜ ਹੈ ਤੇ ਜੋ ਵੀ ਭੋਜਨ ਤਿਆਰ ਕੀਤਾ ਹੋਵੇਗਾ, ਜੋ ਤੁਸੀਂ ਇਹ ਖੰਡ ਦੀਪਕ ਤਿਆਰ ਕੀਤਾ ਹੈ, ਇਹ ਸਭ ਕੁਝ ਉਸ ਮੰਦਿਰ ਵਿੱਚ ਜਾ ਕੇ ਅਰਪਿਤ ਕਰਕੇ ਆ ਸਕਦੇ ਹੋ। ਜੇਕਰ ਤੁਸੀਂ ਘਰ ਵਿੱਚ ਅਰਪਿਤ ਕਰ ਰਹੇ ਹੋ ਜਾਂ ਫਿਰ ਮੰਦਿਰ ਵਿੱਚ ਜਾ ਕੇ ਅਰਪਿਤ ਕਰ ਰਹੇ ਹੋ ਤਾਂ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਤੁਸੀਂ ਮਾਤਾ ਸ਼ੀਤਲਾ ਦੇਵੀ ਜੀ ਦੇ ਅੱਗੇ ਅਰਦਾਸ ਕਰਨੀ ਹੈ। ਇਸ ਤਰੀਕੇ ਨਾਲ ਅਰਦਾਸ ਕਰਨੀ ਹੈ ਕਿ ਵਿਆਹ ਦਾ ਯੋਗ ਬਣੇ ਤੇ ਜਿੰਨੀਆਂ ਵੀ ਵਿਆਹ ਦੇ ਵਿੱਚ ਪ੍ਰੋਬਲਮ ਪਰੇਸ਼ਾਨੀਆਂ ਆ ਰਹੀਆਂ ਨੇ ਉਹ ਸਾਰੀਆਂ ਹੀ ਦੂਰ ਹੋਣ। ਇਸੇ ਤਰ੍ਹਾਂ ਆਪਣੇ ਬੱਚੇ ਦੇ ਵਿਆਹ ਦੀ ਪ੍ਰਾਰਥਨਾ ਕਰਦੇ ਸਮੇਂ ਤੁਰੰਤ ਤੁਹਾਡੇ ਘਰ ਵਿੱਚ ਮੰਗਲ ਕਿਰਿਆਵਾਂ ਸ਼ੁਰੂ ਹੋ ਜਾਣਗੀਆਂ। ਤੇ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਬੱਚੇ ਦੇ ਵਿਆਹ ਨੂੰ ਲੈ ਕੇ ਮਾਤਾ ਸ਼ੀਤਲਾ ਅੱਗੇ ਪ੍ਰਾਰਥਨਾ ਕਰਨੀ। ਇਸ ਤੋਂ ਇਲਾਵਾ ਤੁਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੰਤਰ ਵੀ ਦੱਸਾਂਗੇ ਜਿਸ ਨੂੰ ਤੁਸੀਂ ਗਿਆਰਾਂ ਵਾਰ ਬੋਲਣਾ ਹੈ। ਇਸ ਨੂੰ ਤੁਸੀਂ ਗਿਆਰਾਂ ਵਾਰ ਬੋਲਣ ਤੋਂ ਇਲਾਵਾ ਗਿਆਰਾਂ ਵਾਰ ਜਾਂ ਫਿਰ ਇਸ ਤੋਂ ਵੀ ਵੱਧ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਨਹੀਂ ਤਾਂ ਗਿਆਰਾਂ ਵਾਰ ਤਾਂ ਕਰਨਾ ਹੀ ਕਰਨਾ ਹੈ। ਤੁਸੀਂ moolmantar ਦਾ ਜਾਪ ਜਾਂ waheguru ਦਾ ਜਾਪ ਕਰ ਸਕਦੇ ਹੋ ਤੇ ਇਸ ਨੂੰ ਕਰਨ ਤੋਂ ਬਾਅਦ ਬਹੁਤ ਹੀ ਆਸਾਨ ਮੰਤਰ ਹੈ, ਤੁਸੀਂ ਇਸ ਦਾ ਜਾਪ ਆਸਾਨੀ ਨਾਲ ਕਰ ਸਕਦੇ ਹੋ। ਜੋ ਵੀ ਤੁਹਾਨੂੰ ਬਾਣੀ ਕੰਠ ਹੈ, ਜੋ ਤੁਹਾਨੂੰ ਜਾਪ ਕੰਠ ਹੈ, ਤੁਸੀਂ ਉਹ ਕਰ ਸਕਦੇ ਹੋ। ਤੁਸੀਂ ਜਿਸ ਵੀ ਧਰਮ ਦੇ ਨਾਲ ਸੰਬੰਧਿਤ ਹੋ, ਆਪਣੇ ਧਰਮ ਦੇ ਮੁਤਾਬਿਕ ਤੁਸੀਂ ਜਾਪ ਕਰ ਸਕਦੇ ਹੋ। ਜੇਕਰ ਤੁਸੀਂ ਹਿੰਦੂ ਹੋ, ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦੇ ਹੋ ਤਾਂ ਤੁਸੀਂ ਮਾਤਾ ਲਕਸ਼ਮੀ ਦੇਵੀ, ਮਾਤਾ ਸ਼ੀਤਲਾ ਦੇਵੀ ਦਾ ਜਾਪ ਕਰ ਸਕਦੇ ਹੋ। ਤੇ ਜੇਕਰ ਤੁਸੀਂ ਸਿੱਖ ਧਰਮ ਦੇ ਨਾਲ ਸੰਬੰਧਿਤ ਹੋ ਤਾਂ ਤੁਸੀਂ moolmantar ਦਾ ਜਾਪ ਕਰ ਲਓ, waheguru ਸਿਮਰਨ ਕਰ ਲਓ।
ਜੋ ਵੀ ਤੁਹਾਨੂੰ ਬਾਣੀ ਕੰਠ ਹੈ, ਤੁਸੀਂ ਉਸ ਦਾ ਜਾਪ ਕਰ ਲਓ। ਤੇ ਇਹ ਸਭ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜੋ ਟੁਕੜਾ ਬਚ ਗਿਆ ਸੀ, ਇੱਕ ਟੁਕੜਾ ਤਾਂ ਤੁਸੀਂ ਰਾਤ ਨੂੰ ਸੌਂਦੇ ਸਮੇਂ ਸਿਰਹਾਣੇ ਦੇ ਨੀਚੇ ਰੱਖਿਆ ਸੀ ਪਾਣੀ ਦੀ ਗੜਵੀ ਦੇ ਨਾਲ, ਤੇ ਦੂਸਰੇ ਟੁਕੜੇ ਦਾ ਤੁਸੀਂ ਮਾਤਾ ਨੂੰ ਭੋਗ ਲਗਵਾਇਆ ਸੀ, ਤੇ ਜੋ ਬਾਕੀ ਤੀਸਰਾ ਟੁਕੜਾ ਬਚ ਗਿਆ ਸੀ ਗੁੜ ਦਾ, ਉਸ ਨੂੰ ਲਿਆ ਕੇ ਆਪਣੇ ਹੱਥ ਵਿੱਚ ਲੈ ਕੇ ਤੇ ਆਪਣੇ ਮਨ ਹੀ ਮਨ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਤੁਸੀਂ ਅਰਦਾਸ ਬੇਨਤੀ ਕਰਨੀ ਹੈ ਕਿ ਜੋ ਵੀ ਰੁਕਾਵਟਾਂ ਤੁਹਾਡੇ ਬੱਚੇ ਦੇ ਵਿਆਹ ਦੇ ਵਿੱਚ ਆਉਂਦੀਆਂ ਨੇ, ਉਹਨਾਂ ਬਾਰੇ ਤੁਸੀਂ ਬੋਲ ਦੇਣਾ ਹੈ ਆਪਣੇ ਮਨ ਤੇ। ਇਸ ਤਰ੍ਹਾਂ ਆਪਣੀ ਪ੍ਰਾਰਥਨਾ ਕਰਨ ਤੋਂ ਬਾਅਦ ਵਿੱਚ ਉਸ ਗੁੜ ਦੇ ਟੁਕੜੇ ਨੂੰ ਆਪਣੇ ਘਰ ਤੋਂ ਬਾਹਰ, ਜਿਵੇਂ ਕਿ ਅਵਾਰਾ ਕਈ ਵਾਰ ਗਾਵਾਂ ਆਪਾਂ ਦੇਖਦੇ ਹਾਂ ਤੁਰੀਆਂ ਫਿਰਦੀਆਂ ਨੇ, ਉਹਨਾਂ ਨੂੰ ਤੁਸੀਂ ਉਸ ਟੁਕੜੇ ਨੂੰ ਖਵਾ ਦੇਣਾ ਹੈ। ਇਸ ਤਰ੍ਹਾਂ ਇਸ ਗੱਲ ਨੂੰ ਧਿਆਨ ਵਿੱਚ ਰੱਖਣਾ ਕਿ ਗੁੜ ਦੇ ਟੁਕੜੇ ਨੂੰ ਤੁਸੀਂ ਗਾਂ ਨੂੰ ਹੀ ਖਿਲਾਉਣਾ ਹੈ, ਇਹਨੇ ਕੋਈ ਹੋਰ ਜਾਨਵਰ ਜਾਂ ਪਸ਼ੂ ਹੋਵੇਗਾ ਤੁਸੀਂ ਉਸ ਨੂੰ ਵੀ ਖਵਾ ਦਿਓ, ਗਾਂ ਨੂੰ ਹੀ ਖਵਾਉਣਾ ਹੈ। ਇਸ ਤਰੀਕੇ ਦੇ ਨਾਲ ਤਿੰਨੇ ਗੁੜ ਦੇ ਟੁਕੜੇ ਜਿਹੜੇ ਅਸੀਂ ਲਏ ਸੀ, ਉਹਨਾਂ ਦਾ ਇਸ ਤਰੀਕੇ ਦੇ ਨਾਲ ਅਲੱਗ-ਅਲੱਗ ਪ੍ਰਯੋਗ ਕਰਨਾ। ਜੇਕਰ ਤੁਹਾਡੇ ਘਰ ਦੇ ਵਿੱਚ ਆਸ-ਪਾਸ ਗਾਵਾਂ ਤੁਹਾਨੂੰ ਨਹੀਂ ਦਿਖਾਈ ਦਿੰਦੀਆਂ, ਤੁਸੀਂ ਗਊਸ਼ਾਲਾ ਵਿੱਚ ਜਾ ਕੇ ਖਵਾ ਕੇ ਆ ਸਕਦੇ ਹੋ। ਇਸ ਤਰੀਕੇ ਦੇ ਨਾਲ ਜਦੋਂ ਇਹ ਗੁੜ ਦਾ ਟੁਕੜਾ ਗਾਂ ਨੂੰ ਖਿਲਾਉਂਦੇ ਹੋ ਤਾਂ ਉਸ ਸਮੇਂ ਮਾਤਾ ਸ਼ੀਤਲਾ ਤੇ ਗਊ ਮਾਤਾ ਜੀ ਦੇ ਅੱਗੇ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੀਆਂ ਰੁਕਾਵਟਾਂ ਦੀ ਪ੍ਰਾਰਥਨਾ ਕਰਨੀ ਹੈ, ਕਿਉਂਕਿ ਅਸੀਂ ਜਿਸ ਮਾਤਾ ਦੇਵੀ ਦੀ ਆਰਾਧਨਾ ਕਰ ਰਹੇ ਹਾਂ, ਉਹ ਮਾਤਾ ਦੇਵੀ ਗਊ ਮਾਤਾ ਦੇ ਵਿੱਚ ਵੀ ਵਾਸ ਕਰਦੀ ਹੈ। ਇਸ ਤਰ੍ਹਾਂ ਹੁਣ ਬਾਕੀ ਸਾਡੇ ਕੋਲ ਰਹਿ ਗਿਆ ਹੈ ਉਹ ਪਾਣੀ ਅਸੀਂ ਭਰ ਕੇ ਜੋ ਰੱਖਿਆ ਸੀ, ਉਸ ਦਾ ਕੀ ਕਰਨਾ ਹੈ, ਉਹ ਦੱਸਣ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਜਿਹੜੇ ਬੱਚਿਆਂ ਦੇ ਵਿਆਹ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਅਗਰ ਉਹ ਇਸ ਉਪਾਅ ਨੂੰ ਖੁਦ ਕਰਨਾ ਚਾਹੁੰਦੇ ਆ ਤਾਂ ਉਹ ਖੁਦ ਵੀ ਕਰ ਸਕਦੇ ਆ। ਜੇਕਰ ਮਾਤਾ ਪਿਤਾ ਆਪਣੇ ਬੱਚਿਆਂ ਲਈ ਜਾਂ ਭੈਣ ਭਰਾ ਆਪਣੇ ਭੈਣ ਭਰਾਵਾਂ ਦੇ ਲਈ ਕਰਨਾ ਚਾਹੁੰਦੇ ਹਨ ਤਾਂ ਉਹ ਵੀ ਕਰ ਸਕਦੇ ਹਨ। ਇਸ ਤਰ੍ਹਾਂ ਉਹ ਪਾਣੀ ਦੀ ਗੜਵੀ ਜਿਹੜਾ ਸਾਡੇ ਕੋਲ ਬਚੀ ਸੀ, ਉਹ ਮਾਤਾ ਪਿਤਾ ਜੇਕਰ ਉਪਾਅ ਕਰ ਰਹੇ ਨੇ ਤਾਂ ਉਹ ਲਿਆ ਕੇ ਗੁੜ ਦੇ ਟੁਕੜੇ ਨੂੰ ਆਪਣੇ ਬੱਚਿਆਂ ਦੇ ਜਿਸ ਦੇ ਲਈ ਉਪਾਅ ਕਰ ਰਹੇ ਉਸ ਦੇ ਸਿਰ ਤੋਂ ਸੱਤ ਵਾਰ ਵਾਰ ਕੇ ਤੇ ਇਸ ਗੁੜ ਨੂੰ ਵਾਰ ਲੈਣਾ ਹੈ। ਤਾਂ ਇਸ ਤੋਂ ਇਲਾਵਾ ਜੇਕਰ ਤੁਹਾਡੇ ਬੱਚੇ ਘਰ ਵਿੱਚ ਨਹੀਂ ਹਨ, ਤੁਸੀਂ ਉਹਨਾਂ ਦੀ ਤਸਵੀਰ ਦੇ ਉੱਪਰੋਂ ਵੀ ਵਾਰ ਸਕਦੇ ਹੋ ਜਾਂ ਫਿਰ ਕੱਪੜਿਆਂ ਦੇ ਉੱਪਰੋਂ ਵੀ ਵਾਰ ਸਕਦੇ ਹੋ। ਇਸ ਤਰ੍ਹਾਂ ਸਿਰ ਤੋਂ ਵਾਰਨ ਤੋਂ ਬਾਅਦ ਜਿਹੜਾ ਉਹ ਗੁੜ ਦਾ ਟੁਕੜਾ ਹੋਵੇਗਾ, ਉਹ ਤੁਸੀਂ ਕੁੱਤੇ ਨੂੰ ਖਿਲਾਉਣਾ ਹੈ। ਤੇ ਜਿਹੜੇ ਲੋਕਾਂ ਦੇ ਘਰ ਦੇ ਆਸ-ਪਾਸ ਕੁੱਤੇ ਆਸਾਨੀ ਦੇ ਨਾਲ ਤੁਰੇ ਫਿਰਦੇ ਹਨ, ਉਹ ਤਾਂ ਇਸ ਗੁੜ ਨੂੰ ਕੁੱਤਿਆਂ ਨੂੰ ਖਵਾ ਸਕਦੇ ਹਨ। ਸੋ ਇਸ ਤੋਂ ਇਲਾਵਾ ਜਿਹੜੇ ਲੋਕਾਂ ਦੇ ਘਰ ਦੇ ਆਸ-ਪਾਸ ਕੋਈ ਕੁੱਤਾ ਦਿਖਾਈ ਨਹੀਂ ਦਿੰਦਾ, ਉਹ ਇਸ ਗੁੜ ਦੇ ਟੁਕੜੇ ਨੂੰ ਕਿਸੇ ਵੀ ਦਰਖਤ ਦੇ ਨੀਚੇ ਰੱਖ ਕੇ ਆ ਸਕਦੇ ਹਨ। ਉੱਥੇ ਛੋਟੇ-ਛੋਟੇ ਕੀੜੇ ਹੁੰਦੇ ਹਨ ਜਿਹੜੇ ਉਸ ਗੁੜ ਦੇ ਟੁਕੜੇ ਨੂੰ ਖਾ ਲੈਣਗੇ, ਪਰ ਤੁਸੀਂ ਗੁੜ ਦਾ ਟੁਕੜਾ ਰੱਖ ਕੇ ਉਸ ਸਮੇਂ ਪ੍ਰਾਰਥਨਾ ਜ਼ਰੂਰ ਕਰਨੀ ਹੈ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ। ਇਸੇ ਤਰ੍ਹਾਂ ਜਿਹੜਾ ਸਾਡੇ ਕੋਲ ਇੱਕ ਗੜਵੀ ਜਲ ਵਾਲੀ ਰਹਿ ਗਈ, ਉਹਦਾ ਤੁਸੀਂ ਆਪਣੇ ਪੂਰੇ ਘਰ ਦੇ ਵਿੱਚ ਛਿੜਕਾਅ ਕਰਨਾ ਹੈ, ਮੇਨ ਗੇਟ 'ਤੇ ਵੀ ਛਿੜਕਾਅ ਕਰਨਾ ਹੈ ਤੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਬੱਚਿਆਂ ਦੇ ਉੱਪਰ ਵੀ ਇਸ ਦਾ ਛਿੜਕਾਅ ਕਰਨਾ ਹੈ, ਆਪਣੇ ਉੱਪਰ ਵੀ। ਇਸ ਤਰੀਕੇ ਦੇ ਨਾਲ ਆਪਣੇ ਘਰ ਤੇ ਪਰਿਵਾਰ ਦੇ ਉੱਪਰ ਇਸ ਦਾ ਛਿੜਕਾਅ ਕਰ ਦੇਣਾ ਹੈ। ਇੱਕ ਵਾਰ ਇਸ ਉਪਾਅ ਨੂੰ ਕਰਕੇ ਜ਼ਰੂਰ ਦੇਖਿਓ। ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤਾਂ ਤੁਰੰਤ ਤੁਹਾਡੇ ਵਿਆਹ ਦੇ ਯੋਗ ਬਣਨੇ ਸ਼ੁਰੂ ਹੋ ਜਾਣਗੇ। ਜਿਹੜੀਆਂ ਵੀ ਤੁਹਾਡੇ ਵਿਆਹ ਦੇ ਰਿਸ਼ਤੇ ਦੇ ਵਿੱਚ ਰੁਕਾਵਟਾਂ ਆ ਰਹੀਆਂ ਸਨ, ਮੁਸ਼ਕਲਾਂ ਆ ਰਹੀਆਂ ਸਨ, ਉਹ ਸਾਰੀਆਂ ਹੀ ਤੁਰੰਤ ਦੂਰ ਹੋ ਜਾਣਗੀਆਂ। ਤਾਂ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਛੋਟਾ ਜਿਹਾ ਉਪਾਅ ਤੇ ਇਹ ਕੋਈ ਵਹਿਮ ਭਰਮ ਨਹੀਂ ਹੈ, ਇਹ ਬਸ ghreluupay ਹੁੰਦੇ ਹਨ। ਕਈ ਸੰਗਤ ਕਮੈਂਟਾਂ ਦੇ ਵਿੱਚ ਇਹ ਵੀ ਕਹਿੰਦੀ ਹੈ ਕਿ ਤੁਸੀਂ ਉੱਪਰ ਗੁਰੂ ਦੀ ਫੋਟੋ ਲਗਾਈ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਕੀ ਹਿੰਦੂ ਧਰਮ ਦੇ ਉਪਾਅ ਦੱਸ ਰਹੇ ਹੋ। ਪਰ ਸਾਧ ਸੰਗਤ ਜੀ, ਇਹ ghreluupay ਹਨ, ਇਹ ਕੋਈ ਵਹਿਮ ਭਰਮ ਵਾਲੀ ਗੱਲ ਨਹੀਂ ਹੈ, ਇਹ ਕੋਈ ਟੂਣਾ ਟੋਟਕਾ ਜਾਂ ਕੋਈ ਤੰਤਰ ਮੰਤਰ, ਕੋਈ ਜਾਦੂ ਟੂਣਾ ਨਹੀਂ ਹੈ। ਇਸ ਦੇ ਨਾਲ ਸਿਰਫ ਸਾਡਾ ਹੀ ਭਲਾ ਹੋਵੇਗਾ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਵੇਗਾ। ਤਾਂ ਪਿਆਰੀ ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਾ ਪਿਆ ਕਰੋ। ਉਸ ਤੋਂ ਬਾਅਦ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਇੱਕ ਵਾਰ ਆਪਣੀ ਰਸਨਾ ਤੋਂ waheguru ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰ ਲਓ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।